ਸਾਲਾ ਬੱਚੀ ਨਾਲ ਰੇਪ ਕਰਨ ਵਾਲੇ ਨੇਪਾਲੀ ਨੂੰ ਬਟਾਲਾ ਪੁਲਿਸ ਨੇ ਕੁਝ ਘੰਟਿਆਂ ਵਿੱਚ ਹੀ ਦਿੱਲੀ ਤੋਂ ਕੀਤਾ ਕਾਬੂ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਬੀਤੀ 29 ਜੁਲਾਈ ਨੂੰ ਬਟਾਲਾ ਪੁਲਿਸ ਤੇ ਥਾਣਾ ਸਿਵਲ ਲਾਈਨ ਨੂੰ ਇਤਲਾਹ ਮਿਲ ਕੇ ਤੋਂ ਸਾਲਾ ਬੱਚੀ ਨਾਲ 22 ਸਾਲਾ ਦੇ ਅਭੀਸ਼ੇਕ ਉਰਕਾਇਆ ਨਾਮਕ ਨੌਜਵਾਨ ਨੇ ਦਰਿੰਦਗੀ ਦੇ ਨਾਲ ਰੇਪ ਕੀਤਾ ਹੈ ਅਤੇ ਖੁਦ ਫਰਾਰ ਹੋ ਗਿਆ ਹੈ ਰੋਪੀ ਨੇਪਾਲ ਦੇ ਬਾਸਕਟਿਆ ਜ਼ਿਲ੍ਹਾ ਬੇ ਜਾਗਦਾ ਰਹਿਣ ਵਾਲਾ ਹੈ ਫਿਲਹਾਲ ਉਹ ਬਟਾਲਾ ਦੀ ਰਣਜੀਤ ਨਗਰ ਰਹਿ ਰਿਹਾ ਹੈ ਬਟਾਲਾ ਸਿਵਲ ਲਾਈਨ ਥਾਣਾ ਦੀ ਪੁਲਿਸ ਟੀਮ ਨੇ ਐਸਐਸਪੀ ਬਟਾਲਾ ਦੇ ਦਿਸ਼ਾਨ ਨਿਰਦੇਸ਼ਾਂ ਤੁਰੰਤ ਕਾਰਵਾਈ ਕਰਦੇ ਹੋਏ ਕੇਸ ਦਰਜ ਕੀਤਾ ਅਤੇ ਬਟਾਲਾ ਪੁਲਿਸ ਟੀਮ ਨੇ ਦਿੱਲੀ ਤੋਂ ਦਿੱਲੀ ਪੁਲਿਸ ਦੀ ਮਦਦ ਨਾਲ ਕਾਬੂ ਕੀਤਾ ਬਟਾਲਾ ਪੁਲਿਸ ਦੇ ਐਸਪੀ ਜਸ਼ਵੰਤ ਕੌਰ ਨੇ ਪ੍ਰੈਸ ਸਵਾਰਤਾ ਕਰਦੇ ਹੋਏ ਦੱਸਿਆ ਕਿ ਬੱਚੀ ਅਤੇ ਅਭਿਸ਼ੇਕ ਰੁਖਾਇਆ ਦੇ ਪਰਿਵਾਰ ਪਿੱਛੋਂ ਨੇਪਾਲ ਦੇ ਇੱਕੋ ਪਿੰਡ ਦੇ ਹੀ ਰਹਿਣ ਵਾਲੇ ਹਨ ਅਤੇ ਘਟਨਾ ਸਮੇਂ ਬੱਚੀ ਦਾ ਪਰਿਵਾਰ ਖੰਬ ਤੇ ਗਿਆ ਹੋਇਆ ਸੀ ਅਤੇ ਪਿੱਛੋਂ ਅਭਿਸ਼ੇਕ ਰੁਖਾਇਆ ਨੇ ਬੱਚੀ ਨਾਲ ਬੁਰੀ ਤਰ੍ਹਾਂ ਦੀ ਨਾਲ ਰੇਪ ਕੀਤਾ ਅਤੇ ਇਸ આરોપી ਨੂੰ ਕਾਬੂ ਕਰਦੇ ਹੋਏ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਅਗਲੀ ਜਾਂਚ ਵੀ ਕੀਤੀ ਜਾ ਰਹੀ ਹੈ ਮਿਤੀ 23 ਅਤੇ 24 ਨੂੰ ਸਨੂਥਾਣਾ ਸਿਵਲ ਲਾਈਨ ਇੱਕ ਸੂਚਨਾ ਮਿਲੀ ਜਿਨ੍ਹਾਂ ਨੇ ਦੱਸਿਆ ਕਿ 2 ਸਾਲ ਦੀ ਬੱਚੀ ਨਾਲ ਉਸੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇਪ ਕੀਤਾ ਹੋਇਆ ਵਾ ਜਿਸ ਦੇ ਸਬੰਧ ਵਿੱਚ ਜਿਹੜਾ ਪੁਲਿਸ ਸਾਡੀ ਤੁਰੰਤ ਹਰਕਤ ਵਿੱਚ ਆਈ ਜਿਨ੍ਹਾਂ ਨੇ ਕਿ ਇਮੀਡੀਏਟਲੀ ਪਰਚਾ ਦਰਜ ਕੀਤਾ ਤੇ ਉਸ ਤੋਂ ਬਾਅਦ ਸੀਨੀਅਰ ਆਫਿਸਰਾਂ ਦੇ ਹੁਕਮ ਦੇ ਨਾਲ ਜਿਹੜੀਆਂ ਕਿ ਸਾਡੀਆਂ ਦੋ ਟੀਮਾਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਜਿਦੇ ਵਿੱਚ ਕਿ ਐਸਐਚਓ ਸਿਵਲ ਲਾਈਨ ਪ੍ਰਭੋਸ ਸਿੰਘ ਇਨਸਪੈਕਟਰ CIA ਹਰਮਿਕ ਸਿੰਘ ਜੀ ਔਰ ਟੈਕਨੀਕਲ ਟੀਮਾਂ ਜਿਹੜੀਆਂ ਸਾਡੀਆਂ ਇਹ ਤਰੰਤ ਹਰਕਤ ਵਿੱਚ ਆਈਆਂ ਇਸ ਤੋਂ ਜਿਹੜਾ ਲੜਕਾ ਸੀ ਇਸ ਤੋਂ ਦੌੜ ਕੇ ਜਾ ਚੁੱਕਾ ਸੀਗਾ ਜਿਨ੍ਹਾਂ ਨੇ ਕਿ ਤਰੰਤ ਹੀ ਜਿਹੜੀ ਹਰਕਤ ਵਿੱਚ ਆ ਕੇ ਦਿੱਲੀ ਔਰ ਰਾਜਸਥਾਨ ਜਿਹੜੀਆਂ ਟੀਮਾਂ ਵੱਖਰੇ ਵੱਖਰੇ ਥਾਵਾਂ ਤੇ ਭੇਜੀਆਂ ਗਈਆਂ ਤੇ ਉੱਥੇ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਇਹ ਜਿਹੜਾ ਅਭਿਸ਼ੇਕ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਇਹ ਜਿਹੜਾ ਦੌੜਿਆ ਵਿਅਕਤੀ ਇਹ ਇਹਨੇ ਕੀ ਪਲੈਨਿੰਗ ਸਾਰਾ ਕੁਝ ਕੀਤਾ ਸੀ ਜਾਂ ਅਚਾਨਕ ਹੋ ਗਿਆ ਦੇਖੋ ਇਹਨੂੰ ਆਪਾਂ ਪਲੈਨਿੰਗ ਨਹੀਂ ਕਹਿ ਸਕਦੇ ਕਿਉਂਕਿ ਜਿਹੜੀ ਛੋਟੀ ਬੱਚੀ ਸੀਗੀ ਉਹਦਾ ਜਿਹੜਾ ਪਰਿਵਾਰ ਸੀਗਾ ਉਹਦੇ ਪੇਰੈਂਟਸ ਸੀ ਉਹ ਕੰਮ ਤੇ ਗਏ ਹੋਏ ਸੀ ਕਿਤੇ ਇਹ ਦੋਨੋਂ ਹੀ ਫੈਮਲੀਆ ਜਿਹੜੀਆਂ ਵਾਂ ਇਹ ਪ੍ਰਵਾਸੀ ਹੈਗੀਆਂ ਵਾਂ ਨੇਪਾਲ ਦੇ ਨਾਲ ਸੰਬੰਧਿਤ ਹੈਗੀਆਂ ਵਾਂ ਉਹ ਕੰਮ ਤੇ ਗਿਆ ਸੀ ਤੇ ਪਿੱਛੇ ਜਿਹੜੀ ਬੱਚੀ ਸੀ 2 ਸਾਲ ਦੀ ਉਹ ਘਰ ਵਿੱਚ ਮੌਜੂਦ ਸੀਗੀ ਕੀ ਕਾਰਵਾਈ ਕੀਤੀ ਗਈ? ਉਹਨਾਂ ਤੇ ਤੁਰੰਤ ਸੀ ਜਿਹੜੀ ਐਫ ਆਈ ਆਰ ਜਿਹੜੀ ਹੈ ਦਰਜ ਕਰ ਦਿੱਤੀ ਆ ਜਿਹਦੇ ਵਿੱਚ ਕਿ ਬਾਕਸ ਐਕਟ ਜਿਹੜਾ ਲਾ ਦਿੱਤਾ ਗਈ ਲੱਗਦਾ ਹੈ ਕਿ ਕੋਈ ਆਪਸ਼ਨ ਰਿਸਟਰੀ ਨਹੀਂ ਹੈਗੀ ਸੀ ਇਹ ਇਕੋ ਹੀ ਪਿੰਡ ਦੇ ਪਿੱਛੋਂ ਬੈਕ ਤੋਂ ਆ ਜੀ ਦੇਖੋ ਜੇ ਨੇਪਾਲ ਤੋਂ ਆ ਤੇ ਆਲਰੇਡੀ ਜਿਹੜੀ ਇਹਨਾਂ ਦੇ ਜਾਣ ਪਛਾਣ ਹੋਏਗੀ ਤਾਂ ਹੀ ਕਰਕੇ ਇਕੋ ਜਗ੍ਹਾ ਤੇ ਹੀ ਰਹਿੰਦੇ ਆ ਤੁਸੀਂ ਦਿੱਲੀ ਤੋਂ ਉੱਡ ਗਏ ਤੇ ਇਹ ਨੇਪਾਲ ਵੀ ਜਾ ਸਕਦੇ ਸੀ ਕਿੰਨਾ ਚੈਲਿੰਜਿੰਗ ਸੀ ਇਹਨਾਂ ਨੂੰ ਫੜਨਾ ਜਾਂ ਤੁਹਾਡੀਆਂ ਟੀਮਾਂ ਦਾ ਕੰਮ ਚਲਾਉਣਾ ਦੇਖੋ ਜੀ ਚੈਲੰਜ ਤਾਂ ਹੈ ਸੀਗਾ ਕਿ ਇਹ ਦਪਾਲ ਜਾ ਸਕਦਾ ਸੀ ਪਰ ਸਾਡੀ ਜਿਹੜੀ ਪੁਲਿਸ ਆ ਇਹਨਾਂ ਨੇ ਤੁਰੰਤ ਕਾਰਵਾਈ ਕੀਤੀ ਜਿਹੜੀ ਕਿ ਹਰਕਤ ਵਿੱਚ ਆਈ ਤੇ ਇਹਨੂੰ ਜਿਹੜਾ ਅਸੀਂ ਦਿੱਲੀ ਤੋਂ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ ਕਰੀਬ 24 ਘੰਟੇ ਦੇ ਵਿੱਚ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ ਜੇ ਸਾਡੇ ਸਾਹਮਣੇ ਤੁਸ ਦੇਖਿਆ ਜਾਵੇ ਉਸ ਬੱਚੇ ਨੇ ਰੇਤ ਕਿਸਨ ਜਿਹੜਾ ਕਿ ਬੋਲ ਨਹੀਂ ਸਕਦਾ ਕੀ ਲੱਗਦਾ ਕਿ ਕਾਨੂੰਨ ਦੇ ਦਾਇਰੇ ਦੇ ਜਿਹੜਾ ਤੁਸੀਂ ਇੱਥੇ ਮਾਮਲੇ ਦਰਜ ਕੀਤੇ ਆ ਕਿੱਥੋਂ ਤੱਕ ਚੱਲਿਆ ਆ ਸਕਦੀ ਹੈ ਦੇਖੋ ਜੀ ਸਾਡਾ ਤਾਂ ਇਹ ਹੁੰਦਾ ਕਿ ਜਿਹੜਾ ਦੋਸ਼ੀ ਆ ਉਹਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ